ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਆਪਾਂ ਨੇ ਇਹਨਾਂ ਤਿੰਨ ਮੱਝਾਂ ਦੀ ਲਾਈਵ ਚੁਆਈ ਕੀਤੀ ਹੈ ਜੀ। ਬਹੁਤ ਸੋਹਣਾ ਤਿੰਨੇ ਮੱਝਾਂ ਨੇ ਦੁੱਧ ਦਿੱਤਾ, ਗੁਲਾਬ, ਮਲੰਗਣੀ ਤੇ ਅਨੋਖੀ। ਆਪਣੇ ਨਾਲ ਬਾਈ ਹਰਪਾਲ ਸਿੰਘ ਜੀ, ਸਰਪੰਚ ਪਿੰਡ ਅਰਨ- ਅਰਨੌਲੀ ਤੋਂ, ਸਰਪੰਚ ਡੇਅਰੀ ਫਾਰਮ, ਜ਼ਿਲ੍ਹਾ ਪਟਿਆਲਾ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਵੀਰੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਵੀਰੇ।
ਬਾਈ ਜੀ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ, ਬਹੁਤ ਸੋਹਣਾ ਦੁੱਧ ਕੱਢਿਆ ਜੀ ਤਿੰਨੇ ਮੱਝਾਂ ਨੇ।
ਨਹੀਂ, ਮਿਹਰ ਹੋਈ ਗੁਰੂ ਸਾਹਿਬ ਨੇ ਤਰਸ ਕਰਕੇ ਆਪੇ ਕਢਾ ਲਿਆ ਜੀ, ਬਹੁਤ ਸੋਹਣਾ ਕੱਢਿਆ ਜੀ।
ਬਿਲਕੁਲ। ਜਿਹੜੀ ਮੱਝ ਕੋਲ ਖੜਿਆ ਆਪਾਂ, ਇਹਦਾ ਨਾਂ ਹੈਗਾ ਜੀ ਗੁਲਾਬ, ਤੇ ਦੁੱਧ ਇਹਨੇ ਬਾਈ ਜੀ ਕੱਢਿਆ ਪੱਚੀ ਕਿਲੋ ਇੱਕ ਸੌ ਅੱਸੀ ਗ੍ਰਾਮ, ਹਨਾ ਜੀ?
ਹਾਂਜੀ ਵੀਰੇ।
ਠੀਕ ਆ ਬਾਈ ਜੀ। ਬਾਈ ਜੀ ਕਿੰਨਵੇਂ ਸੂਏ ਆ ਇਹ ਮੱਝ?
ਇਹ ਵੀਰੇ ਤੀਜੇ ਆ ਜੀ ਇਸ ਵਾਰ।
ਤੀਜੇ ਸੂਏ ਆ ਵੀਰੇ।
ਤੀਜੇ ਮੈਂ ਲਈ ਸੀ ਹਰਿਆਣੇ ਚੋਂ ਜੀ।
ਅੱਛਾ ਜੀ।
ਇਸ ਵਾਰ ਤੀਜੇ ਆ। ਪਿਛਲੇ ਵਾਰੀ ਨੇ ਸਾਡੇ ਕੋਲ ਤੇਈ ਕਿਲੋ ਦੁੱਧ ਦਿਆ ਜੀ, ਲੰਬਾ ਟਾਈਮ ਦਿਆ ਬਹੁਤਾ।
ਅੱਛਾ ਵੀਰੇ।
ਮੰਨ ਲੈ ਐ ਮੰਨ ਕੇ ਚਲੋ ਵੀ ਪੰਜ ਛੇ ਮਹੀਨੇ ਦੁੱਧ ਟੁੱਟਦੀ ਨਹੀਂ ਹੈਗੀ, ਇੰਨਾ ਹੀ ਦੇਈ ਜਾਂਦੀ ਹੈ ਜੀ।
ਐ ਨਹੀਂ ਦੇਈ ਜਾਂਦੀ ਵੀਰੇ।
ਹਾਂ ਜੀ, ਹਾਂ ਜੀ।
ਠੀਕ ਹੈ ਵੀਰੇ।
ਹਾਂਜੀ।
ਤੇ ਬਾਈ ਆਹ ਦੂਜੇ ਨੰਬਰ ਤੇ ਆ ਗਈ ਆਪਣੀ ਮਲੰਗਣੀ, ਹਨਾ?
ਹਾਂਜੀ ਵੀਰੇ।
ਇਹਨੇ ਵੀ ਦੁੱਧ ਬਹੁਤ ਸੋਹਣਾ ਦਿੱਤਾ, ਤਕਰੀਬਨ ਵੀਹ ਕਿਲੋ ਤਿੰਨ ਸੌ ਤਰੇਹਠ ਗ੍ਰਾਮ ਦੁੱਧ ਦਿੱਤਾ ਇਹਨੇ ਜੀ।
ਹਾਂਜੀ ਵੀਰੇ, ਹਾਂਜੀ।
ਇਹ ਇਹ ਬਾਈ ਕਿੰਨਵੇਂ ਸੂਏ ਆ ਝੋਟੀ?
ਇਹ ਇਹ ਵੀ ਵੀਰੇ ਤੀਜੇ ਹੀ ਹੈ ਜੀ।
ਅੱਛਾ ਜੀ।
ਹਾਂ ਜੀ, ਇਹ ਮੈਨੂੰ ਦੋ ਸਾਲ ਹੋ ਗਏ, ਮੈਂ ਪਹਿਲਣ ਲਿਆ ਸੀਗਾ ਜੀ ਇਹ।
ਅੱਛਾ ਜੀ।
ਹਾਂ ਜੀ, ਬੜੇ ਠੀਕ ਰੇਟ ਤੇ ਵੀ ਲਈ ਸੀਗੀ ਜੀ।
ਅੱਛਾ ਵੀਰੇ।
ਹਾਂ, ਪਿਛਲੇ ਵਾਰੀ ਨੇ ਮੇਰੇ ਕੋਲੇ ਦੁੱਧ ਜ਼ਿਆਦਾ ਕੱਢਿਆ, ਹੁਣ ਸਾਨੇ ਲਾਈਵ ਚਵਾਈ ਤਾਂ ਨਹੀਂ ਕਰਾਈ। ਪਿਛਲੇ ਵਾਰੀ ਨੇ ਤੇਈ ਸਾਢੇ ਤੇਈ ਕਿਲੋ ਤੋਂ ਚੱਲੀ ਗਈ ਆਰਾਮ ਨਾਲ।
ਠੀਕ ਹੈ ਜੀ।
ਹਾਂ, ਇਹਨੇ ਪਿਛਲੇ ਵਾਰੀ ਸੋਹਣਾ ਦੁੱਧ ਕੱਢਿਆ ਸੀਗਾ, ਇਸ ਵਾਰ ਥੋੜਾ ਜਿਹਾ ਇਹ ਨਾ ਵੀਰੇ ਨਾਲ ਮ- ਮੂੰਹ ਹੱਥ ਨਾਲ ਨਾ ਨਾਲ ਲੈ ਲੈਂਦੀ ਆ।
ਅੱਛਾ।
ਮੂੰਹ ਖੋਲ ਲੈਂਦੀ ਆ ਆਪੇ।
ਅੱਛਾ ਜੀ।
ਇਹ ਅ, ਨਾਲ ਨਹੀਂ ਲੈਂਦੀ ਹੈਗੀ।
ਅੱਛਾ ਵੀਰੇ।
ਹਾਂ ਜੀ, ਫਿਰ ਬਹੁਤਾ ਧੱਕਾ ਸੀ ਕਰਿਆ ਨਹੀਂ ਵੀ ਜੋ ਹਾਂਜੀ ਹਾਂਜੀ।
ਠੀਕ ਠੀਕ ਹੈ ਜੀ। ਇਹ ਆ ਗਈ ਅਨੋਖੀ ਜੀ।
ਹਾਂਜੀ ਵੀਰੇ।
ਤੇ ਇਹ ਇਹ ਕਹੀਏ ਵੀ ਤਿੰਨੇ ਮੱਝਾਂ ਤੋਂ ਸਭ ਤੋਂ ਟੌਪ ਦਾ ਦੁੱਧ ਕੱਢਿਆ ਜੀ ਇਹਨੇ। ਤਕਰੀਬਨ ਇਹਨੇ ਅ, ਦੁੱਧ ਕੱਢਿਆ ਜੀ ਛੱਬੀ ਕਿਲੋ ਸੱਤ ਸੌ ਛਿਆਸੀ ਗ੍ਰਾਮ।
ਹਾਂਜੀ ਵੀਰੇ।
ਤੇ ਬਈ ਇਹਦਾ ਹੀ ਇਹਦੀ ਕੀ ਡਿਟੇਲ ਆ, ਕਿੰਨਵੇਂ ਸੂਏ ਆ ਵੀਰੇ ਇਹ?
ਇਹ ਵੀ ਤੀਜੇ ਆ ਜੀ।
ਇਹ ਵੀ ਤੀਜੇ ਆ, ਤਿੰਨੇ ਮੱਝਾਂ ਤੇ ਤੀਜੇ ਸੂਏ ਆ ਜੀ।
ਆ ਜੀ, ਹਾਂਜੀ।
ਠੀਕ ਹੈ ਵੀਰੇ।
ਇਹ ਇਹ ਪਹਿਲਣ ਲਿਆ ਸੀ ਵੀਰੇ, ਪਹਿਲਣ ਨੇ ਮੇਰੇ ਕੋਲੇ ਦਿਆ ਨੇ ਸੋਲਾਂ ਕੁ ਕਿਲੋ ਜੀ।
ਅੱਛਾ ਜੀ।
ਤੇ ਸੋਲਾਂ ਸਤਾਰਾਂ ਕਿਲੋ ਤੇ ਚੱਲੀ ਗਈ ਜੀ। ਫਿਰ ਦੂਜੇ ਨੇ ਕੱਢਿਆ ਜੀ ਮੇਰੇ ਕੋਲੇ ਨੇ ਚੌਵੀ ਕੁ ਕਿਲੋ ਦੇ ਗਈ ਜੀ।
ਠੀਕ ਹੈ ਵੀਰੇ।
ਇਸ ਵਾਰ ਵਿਚਾਰੀ ਨੇ ਹੋਰ ਥੋੜਾ ਜਿਹਾ ਜ਼ਿਆਦਾ ਦਿਆ ਜੀ।
ਠੀਕ ਹੈ ਵੀਰੇ। ਇਹ ਮੈਂ ਚੌਥੇ ਸੂਏ ਤੱਕ ਵੀ ਦੁੱਧ ਵਧਾਈ ਜਾਂਦੀਆਂ ਨੇ ਬਈ ਮੱਝਾਂ, ਜਿਵੇਂ ਹੁਣ ਤੀਜੇ ਸੂਏ ਸੂਏ ਚੌਥੇ ਹੋਰ ਵੀ ਵਧਾ ਸਕਦੇ ਆ ਦੁੱਧ ਵੀਰੇ?
ਵਧਾਈ ਜਾਂਦੇ ਆ ਵੀਰੇ, ਉਹ ਆਪਣੀ ਸੇਵਾ ਤੇ ਹੁੰਦਾ, ਜਿਵੇਂ ਜੇ ਮਾਲਕ ਸਾਈਂ ਸਿਰ ਤੇ ਆ ਫਿਰ ਤਾਂ ਭਾਗ ਲਾ ਦਿੰਦੀ ਆ।
ਠੀਕ ਹੈ ਬਾਈ ਜੀ ਆਪਾਂ ਹੁਣ ਦੇਖੋ, ਚਲੋ ਦੁੱਧ ਬਹੁਤ ਸੋਹਣਾ ਕੱਢਿਆ, ਜੇ ਆਪਾਂ ਨਹੀਂ ਖੁਰਾਕ ਦੀ ਗੱਲ ਕਰੀਏ, ਆਪਾਂ ਖੁਰਾਕ ਪਾਣੀ ਕੀ ਦਿੱਤਾ ਮੱਝਾਂ ਨੂੰ ਆਪਣੀਆਂ ਨੂੰ?
ਵਧੀਆ ਜਾਂਦਾ ਜੀ। ਖੁਰਾਕ ਤਾਂ ਵੀਰੇ ਜਿਵੇਂ ਬਨੌਲੇ ਦੀ ਖਲ ਹੋ ਗਈ ਜੀ।
ਹਾਂਜੀ।
ਚਣੇ ਦੀ ਚੂਰੀ ਹੋ ਗਈ, ਚਣੇ ਦਾ ਖੰਡਾ ਹੋ ਗਿਆ ਜੀ।
ਠੀਕ ਹੈ ਜੀ।
ਚਣੇ ਦਾ ਛਿਲਕਾ ਹੋ ਗਿਆ ਜੀ।
ਠੀਕ ਹੈ ਵੀਰੇ।
ਤੇ ਵਿੱਚ ਦਲੀਆ ਐਡ ਕਰ ਦਿੰਦੇ ਆ ਜੀ।
ਅੱਛਾ ਜੀ।
ਹਾਂ ਜੀ, ਤੇ ਇੱਕ ਅਸੀਂ ਆਪਣਾ ਵੰਡ ਤਿਆਰ ਕਰਾਉਂਦੇ ਹਾਂ, ਉਹ ਚ ਜਿਵੇਂ ਵੰਡ ਚ ਕਾਫੀ ਚੀਜ਼ਾਂ ਪਾਉਂਦੇ ਆ, ਜਿਵੇਂ ਕਣਕ ਹੋ ਗਈ, ਥੋੜ੍ਹੀ ਜਿਹੀ ਮੱਕੀ ਹੋ ਗਈ ਦਸ ਕੁ ਪਰਸੈਂਟ ਕੁਆਂਟਲ 'ਚ, ਚਾਲੀ ਕਿੱਲੋ ਕਣਕ ਹੋ ਗਈ, ਅਤੇ ਜੌਂ ਹੋ ਗਏ, ਇੱਕ ਕਿੱਲੋ ਹਲਦੀ ਹੋ ਗਈ, ਮਿੱਠਾ ਸੋਡਾ ਹੋ ਗਿਆ ਕਿੱਲੋ, ਇੱਕ ਦੋ ਦਵਾਈਆਂ ਹੋ ਗਈਆਂ ਜੀ।
ਠੀਕ ਹੈ ਵੀਰੇ। ਹਾਂਜੀ।
ਇਹ ਸਾਰੀ ਬਾਈਪਾਸ ਫੈਡ ਹੋ ਗਈ।
ਹਾਂਜੀ।
ਇਹਨਾਂ ਚੀਜ਼ਾਂ ਨੂੰ ਐਡ ਕਰਕੇ ਫਿਰ ਉਹ ਮੰਨ ਲਏ ਜਿਵੇਂ ਇੱਕ ਮੱਝ ਨੂੰ, ਜਿਵੇਂ ਇਹ ਮੱਝ ਬਾਰਾਂ ਤੇਰਾਂ ਕਿੱਲੋ ਵੰਡ ਖਾ ਜਾਂਦੀ ਹੈ, ਬਾਰਾਂ ਕੁ ਕਿੱਲੋ ਵੰਡ ਖਾ ਜਾਂਦੀ ਹੈ ਇਹ।
ਅੱਛਾ ਜੀ।
ਜਿਵੇਂ ਅਸੀਂ ਫਿਰ ਉਹਨੂੰ ਨਾ ਵੰਡ ਕੇ, ਜਿਵੇਂ ਚਣਾ ਖੰਡਾ ਹੋ ਗਿਆ, ਚਣਾ ਚੂਰੀ ਹੋ ਗਈ, ਛਿਲਕਾ ਹੋ ਗਿਆ, ਖਲ ਹੋ ਗਈ ਅਤੇ ਆਪਣੇ ਵਾਲਾ ਵੰਡ ਹੋ ਗਿਆ, ਉਹ ਉਹਨੂੰ ਬਰਾਬਰ ਮਾਤਰਾ 'ਚ ਵੰਡ ਕੇ ਪਾਈ ਜਾਂਦੇ ਆ।
ਹਾਂਜੀ।
ਮੰਨ ਲਏ ਜਿਵੇਂ ਬਾਰਾਂ ਕਿੱਲੋ ਹੋ ਗਿਆ, ਦੋ ਦੋ ਸਵਾ ਦੋ ਦੋ ਕਿੱਲੋ ਸਾਰੀਆਂ ਆਈਟਮਾਂ ਨੂੰ ਕਰਕੇ ਪਾਈ ਜਾਂਦੇ ਆ ਜੀ।
ਹੂੰ। ਮਿਕਸ ਪਾ ਦੇਣੇ ਵੀਰੇ।
ਹਾਂਜੀ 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 ਵੀਰੇ,
ਠੀਕ ਆ ਬਾਈ ਜੀ। ਤੇ ਬਾਕੀ ਬਾਈ ਦਾ ਮਾਲ ਪਸ਼ੂ ਵੀ ਬਹੁਤ ਸੋਹਣਾ, ਇੱਕ ਮੈਂ ਅਲੱਗ ਤੋਂ ਵੀਡੀਓ ਬਣਾਉਂ ਸਾਰੇ ਮਾਲ ਪਸ਼ੂ ਦੀ ਬਾਈ ਜੀ। ਤੇ ਵੀਰ ਦਾ ਨੰਬਰ ਮੈਂ ਵੀਡੀਓ 'ਚ ਦੇਤਾ, ਕਿਸੇ ਨੇ ਕੋਈ ਸਲਾਹ ਲੈਣੀ ਹੋਵੇ ਕੋਈ ਪਸ਼ੂ। ਬਾਈ ਆਪਾਂ ਪਸ਼ੂ ਦੇ ਵੀ ਦਿੰਦੇ ਹਾਂ ਕਈ ਵਾਰ ਜੇ ਕੋਈ ਭਰਾ ਮੰਗੇ ਵੀਰੇ।
ਦੇ ਦਾਂਗੇ ਜੀ ਵੀਰੇ, ਜੇ ਕਿਸੇ ਨੂੰ ਚੰਗੀ ਲੱਗੀ, ਹਾਂ ਫਿਰ ਰੇਟ ਠੀਕ ਲੱਗਿਆ ਫਿਰ ਦੇ ਦਾਂਗੇ ਜੀ, ਜੇ ਕਿਸੇ ਨੂੰ ਲੋੜ ਹੋਈ।
ਅੱਛਾ ਹਾਂਜੀ। ਠੀਕ ਆ ਵੀਰੇ।
ਹਾਂਜੀ ਹਾਂਜੀ, ਦਈ ਜਾਂਦੇ ਆ, ਪਹਿਲਾਂ ਵੀ ਵਿਕੀ ਜਾਂਦੇ ਆ ਵੀਰੇ, ਮਹੀਨੇ 'ਚ ਪੰਜ ਸੱਤ ਪਸ਼ੂ, ਪੰਜ ਚਾਰ ਵਿਕੇ ਜਾਂਦੇ ਆ।
ਨਹੀਂ ਬਾਈ, ਤੁਹਾਡੀ ਬਹੁਤ ਵੱਡੀ ਮਿਹਨਤ ਆ ਤੇ ਆਪ। ਅੱਛਾ ਜੀ। ਅੱਛਾ ਜੀ।
ਹਾਂਜੀ, ਗੱਲ ਇਹ ਆ ਸਾਡੇ ਪੰਜਾਬ 'ਚ, ਹਰਿਆਣੇ ਨਾ ਪਸ਼ੂ ਕਾਫੀ ਮਹਿੰਗਾ ਜੀ।
ਠੀਕ ਹੈ ਜੀ।
ਜਦੋਂ ਆਪਾਂ ਦੁੱਧ ਨੂੰ ਵੇਖ ਕੇ ਲਈਏ, ਸਾਡੇ ਪੰਜਾਬ 'ਚ ਥੋੜ੍ਹਾ ਜਿਹਾ ਕਹਿੰਦਾ ਦੁੱਧ ਮੰਨ ਲਏ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਘਰ ਵਾਸਤੇ ਐ, ਜਿਹੜੇ ਮੰਨ ਲਏ ਡੈਰੀ ਫਾਰਮਰ ਵਾਲੇ ਆ ਜਾਂ ਹੋਰ ਪਰਿਵਾਰ ਆ ਕੋਈ ਚੰਗਾ ਦੁੱਧ। ਹਰਿਆਣੇ 'ਚ ਆਪਾਂ ਨੂੰ ਨਾ ਪਸ਼ੂ ਥੋੜ੍ਹਾ ਜਿਹਾ ਜ਼ਿਆਦਾ ਮਹਿੰਗਾ ਉੱਥੇ, ਮਹਿੰਗਾ ਵੀ ਕੀ ਉੱਥੇ ਬਹੁਤ ਸੋਹਣੀ ਮੰਨ ਲਏ ਬਰੀਡ ਆ ਜੀ ਉਹਨਾਂ ਕੋਲੇ।
ਠੀਕ ਹੈ ਵੀਰੇ।
ਹਾਂ, ਉਹ ਲੋਕੀ ਬਹੁਤ ਵਧੀਆ ਤਰੀਕੇ ਨਾਲ ਨਾ ਮਾਲ ਡੰਗਰ ਨੂੰ ਸਾਂਭਦੇ ਆ, ਉਹਨਾਂ ਦਾ ਮੰਨ ਲਏ ਕਿੱਤਾ ਹੀ ਇਹੀ ਹੈ ਜੀ।
ਕਿੱਤੇ ਹੀ ਇਹ ਆ, ਹਾਂ।
ਇਸ ਕਰਕੇ ਉਹਨਾਂ ਨੇ ਆਪਣੇ ਕਿੱਤੇ ਕਰਕੇ ਉਹਨਾਂ ਨੂੰ ਆਪਣੇ ਪਸ਼ੂ 'ਤੇ ਮਾਣ ਹੁੰਦਾ, ਉਹ ਆਪਣੇ ਤਰੀਕੇ ਨਾਲ ਪਸ਼ੂ ਦਿੰਦੇ ਆ।
ਹੂੰ।
ਅਤੇ ਜੋ ਵਿਚਾਰੇ ਉਹ ਸੋਚ ਕੇ ਉੱਥੋਂ ਲੈ ਕੇ ਆਏ ਆ ਵੀ ਇਹ ਵੀਹ ਕਿੱਲੋ ਕੱਢੂਗੀ, ਉਹਨੇ ਬਾਈ ਕਿੱਲੋ ਹੀ ਸਾਡੇ ਕੋਲੇ ਦੁੱਧ ਆ ਕੇ ਦਿਆ।
ਅੱਛਾ ਵੀਰੇ।
ਹਾਂ, ਇਸ ਕਰਕੇ ਵੀ ਥੋੜ੍ਹਾ ਜਿਹਾ ਕਿ ਪਸ਼ੂ ਉੱਧਰ ਮਹਿੰਗਾ ਹੁੰਦਾ, ਪਰ ਜੇ ਉਰੇ ਆ ਕੇ ਉਹਦਾ ਸਾਰਾ ਹਿਸਾਬ ਕੱਢੀਏ, ਦੁੱਧ ਦਾ ਹਿਸਾਬ ਕੱਢੀਏ, ਫਿਰ ਕੋਈ ਮਹਿੰਗਾ ਨਹੀਂ ਹੈਗਾ, ਫਿਰ ਸਸਤਾ ਹੀ ਹੈ ਜੀ,
ਹੂੰ। ਦੁੱਧ ਦੇ ਹਿਸਾਬ ਨਾਲ ਕੋਈ ਮਹਿੰਗਾ ਨਹੀਂ ਪਸ਼ੂ ਵੀਰੇ।
ਕੋਈ ਮਹਿੰਗਾ ਨਹੀਂ ਹੈਗਾ ਜੀ।
ਠੀਕ ਆ।
ਹਾਂ ਜੀ।
ਲਓ ਜੀ, ਮੈਂ ਬਾਈ ਦਾ ਨੰਬਰ ਦੇਤਾ ਤੇ ਤੁਹਾਡੀ ਗੱਲਬਾਤ ਬਾਈ ਨਾਲ ਕਰਾਤੀ। ਬਾਈ ਨੂੰ ਬਹੁਤ ਬਹੁਤ ਵਧਾਈਆਂ, ਬਹੁਤ ਸੋਹਣਾ ਦੁੱਧ ਕੱਢਿਆ ਤੇ ਛੱਬੀ ਸੱਤ ਸੌ ਛਿਆਸੀ ਗ੍ਰਾਮ ਕੱਢਿਆ ਇੱਕ ਮੱਝ ਨੇ, ਛੱਬੀ ਕਿਲੋ ਸੱਤ ਸੌ ਛਿਆਸੀ ਗ੍ਰਾਮ।
Mobile mobile mobile
ਤੇ ਮੋਬਾਈਲ ਨੰਬਰ ਬਾਈ ਦਾ ਮੈਂ ਵੀਡੀਓ 'ਚ ਦੇ ਦੂੰ, ਕਿਸੇ ਭਰਾ ਨੇ ਕੋਈ ਸਲਾਹ ਲੈਣੀ ਹੋਵੇ, ਗੱਲਬਾਤ ਕਰਨੀ ਹੋਵੇ।
mobile number ਮੈਂ ਬੋਲ ਵੀ ਦਿੰਦਾ, ਸਤਾਨਵੇਂ ਦੋ ਨੜਿਨਵੇਂ ਤਰਤਾਲੀ ਛੇ ਉਣੰਜਾ, ਸਤਾਨਵੇਂ ਦੋ ਨੜਿਨਵੇਂ ਤਰਤਾਲੀ ਛੇ ਉਣੰਜਾ।
ਠੀਕ ਹੈ ਜੀ। ਜੀ। ਤਰਤਾਲੀ ਛੇ ਉਣੰਜਾ, ਠੀਕ ਹੈ ਬਾਈ ਜੀ। ਓਕੇ ਜੀ, ਬਹੁਤ ਬਹੁਤ ਧੰਨਵਾਦ ਵੀਰਾ ਜੀ।
ਧੰਨਵਾਦ ਜੀ ਵੀਰੇ, ਸਾਰਿਆਂ ਵੀਰਿਆਂ ਦਾ ਧੰਨਵਾਦ ਜੀ।